ਤੁਹਾਡੇ ਇਕੱਠ ਨੂੰ ਵੇਖ ਕੇ ਵਿਰੋਧੀਆਂ ਦੇ ਹੌਸਲੇ ਪਸਤ ਹੋ ਜਾਣਗੇ ਤੇ ਬਾਕੀ ਜਿਹੜੀਆਂ ਸਾਡੀਆਂ ਅੱਠ ਵਿਧਾਨ ਸਭਾ ਹੋਰ ਨੇ, ਉਹਨਾਂ ਦੇ ਵਿੱਚ ਹੋਰ ਜੋਸ਼ ਭਰ ਜਾਵੇਗਾ, ਹੋਰ ਉਤਸ਼ਾਹ ਆ ਜਾਵੇਗਾ ਕਿ ਖੇਮਕਰਨ ਵਾਲਿਆਂ ਨੇ, ਸਰਦਾਰ ਸਰਵਨ ਸਿੰਘ ਧੁੰਨ ਹੋਣਾਂ ਨੇ ਤੇ ਖੇਮਕਰਨ ਵਾਲੇ ਆਮ ਆਦਮੀ ਪਾਰਟੀ ਵਾਲੇ ਆਗੂਆਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਆ ਖੇਮਕਰਨ ਹਲਕੇ ਦੀ, ਜੇ ਪਿਛਲੀ ਵਾਰ 12,500 ਸੀ ਤੇ ਉਹ ਐਰਕਾਂ 32,500 ਦੀ ਲੀਡ ਕਰ ਦੇਣੀ ਆ। ਸਤਿ ਸ੍ਰੀ ਅਕਾਲ। ਤੇ ਭਰਾਵੋ, ਅੱਜ ਕੱਲੇ ਵਰਕਰ ਤੇ ਲੀਡਰ ਸਾਹਿਬਾਨ ਖੇਮਕਰਨ ਹਲਕੇ ਦੇ ਇੱਥੇ ਇਕੱਠੇ ਆਏ ਆ ਤੇ ਠਾਠਾਂ ਮਾਰਦਾ, ਠਾਠਾਂ ਮਾਰਦਾ ਇਕੱਠ। ਮੈਨੂੰ ਲੱਗਦਾ ਘੱਟ ਤੋਂ ਘੱਟ 20,000 ਦੇ ਕਰੀਬ ਮੇਰੇ ਨੌਜਵਾਨ ਵੀਰ, ਬਜ਼ੁਰਗ, ਮੇਰੇ ਭਰਾ ਇੱਥੇ ਆਏ ਹੋਣੇ ਆ। ਤੇ ਤੁਹਾਨੂੰ ਵੇਖ ਕੇ ਮੈਨੂੰ ਇੰਨੀ ਐਨਰਜੀ ਤੇ ਮੇਰਾ ਇੰਨਾ ਹੌਸਲਾ ਵੱਧ ਗਿਆ ਕਿ ਲਾਲਜੀਤ ਸਿੰਘ ਭੁੱਲਰ ਨੂੰ ਹਰਾਉਣ ਵਾਲਾ ਹੁਣ ਕੋਈ ਸੂਰਮਾ ਨਹੀਂ ਜੰਮਦਾ। ਸ੍ਰੀ ਅਕਾਲ। ਤੇ ਭਰਾਵੋ, ਜਦੋਂ ਪਾਰਟੀਆਂ ਦੇ ਵਿੱਚ ਗੱਲਾਂ ਚੱਲਦੀਆਂ ਤੇ ਜਿਵੇਂ ਆਪਣੀ ਪਾਰਟੀ ਦੀਆਂ ਗੱਲਾਂ ਚੱਲਦੀਆਂ ਵਿਰੋਧੀਆਂ ਨੂੰ ਪਤਾ ਲੱਗਦਾ, ਉਵੇਂ ਵਿਰੋਧੀਆਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤੇ ਆਪਣੇ ਕੋਲ ਵੀ ਗੱਲਾਂ ਪਹੁੰਚਦੀਆਂ। ਹੋ ਸਕਦਾ ਤੁਹਾਡੇ ਕੋਲ ਵੀ ਗੱਲਾਂ ਪਹੁੰਚਦੀਆਂ ਹੋਣ। ਮੈਂ ਗੱਲ ਕਰਾਂ ਕਾਂਗਰਸ ਦੀ, ਹੁਣ ਜਸਬੀਰ ਸਿੰਘ ਡਿੰਪਾ ਜਿਹੜੇ ਇੱਥੋਂ ਮੌਜੂਦਾ ਐਮਪੀ ਨੇ, ਉਹ ਕੱਲ੍ਹ ਲਾਈਵ ਵੀ ਹੋਏ ਆ, ਉਹਨਾਂ ਨੇ ਇਹ ਗੱਲ ਵੀ ਕੀਤੀ ਆ ਕਿ ਜੇ ਮੈਨੂੰ ਟਿਕਟ ਨਾ ਮਿਲੀ ਤੇ ਜਿਹਨੂੰ ਵੀ ਟਿਕਟ ਮਿਲੂ, ਮੈਂ ਉਹਦੀ ਮਦਦ ਕਰੂੰਗਾ, ਮੈਂ ਉਹਦੀ ਅੱਗੇ ਲੱਗ ਕੇ ਸਪੋਰਟ ਕਰੂੰਗਾ, ਮੈਂ ਪਾਰਟੀ ਦੇ ਨਾਲ ਖੜ੍ਹਾ ਹਾਂ। ਤੇ ਵੀਰੋ ਸਮਝੋ, ਜਸਬੀਰ ਸਿੰਘ ਡਿੰਪੇ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਲਾਲਜੀਤ ਭੁੱਲਰ ਖਡੂਰ ਸਾਹਿਬ ਲੋਕ ਸਭਾ ਤੋਂ ਸ਼ਾਨ ਨਾਲ ਜਿੱਤਦਾ ਪਿਆ ਆ। ਨਹੀਂ ਤੇ ਕੋਈ ਉਮੀਦਵਾਰ ਸਿਟਿੰਗ ਐਮਪੀ ਜਾਂ ਸਿਟਿੰਗ MLA ਆਪਦੀ ਉਮੀਦਵਾਰੀ ਦਾ ਹੱਕ ਨਹੀਂ ਛੱਡਦਾ ਹੁੰਦਾ, ਉਹ ਆਪਦੀ ਉਮੀਦਵਾਰੀ ਦਾ ਹੱਕ ਦਾਅਵਾ ਠੋਕਦਾ ਹੀ ਹੁੰਦਾ, ਭਾਵੇਂ ਕੋਈ ਵੀ ਹੋਵੇ। ਕੋਈ ਆਪਦਾ ਘਰ ਨਹੀਂ ਛੱਡਦਾ ਹੁੰਦਾ। ਹੁਣ ਡਿੰਪਾ ਸਾਹਿਬ ਦੀ ਇਹ ਸੋਚ ਆ ਕਿ ਐਰਕਾਂ ਗੱਲ ਨਹੀਂ ਬਣਨੀ, ਮੈਦਾਨ ਖੜੀ ਮਾਲੀ ਛੱਡ ਦਈਏ, ਅਗਾਂਹ 27 ਚ ਵੇਖੀ ਜਾਊ। ਤੇ ਉਹਦੇ ਬਾਅਦ ਅਕਾਲੀ ਦਲ ਦੀ ਗੱਲ ਕਰੀਏ, ਤੁਸਾਂ ਵੀ ਸੁਣਿਆ ਹੋਣਾ, ਇੱਥੋਂ ਕਹਿੰਦੇ ਸੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਲੜਾਉਣਾ ਖਡੂਰ ਸਾਹਿਬ ਲੋਕ ਸਭਾ ਤੋਂ। ਕਿਉਂ ਲੜਾਉਣਾ? ਅਕਾਲੀ ਦਲ ਵਾਲੇ ਸਮਝਦੇ ਆ ਹਲਕਾ ਪੰਥਕ ਹਲਕਾ ਆ। ਤੇ ਵੀਰੋ, ਹੈਗਾ ਵਾਕਈ ਪੰਥਕ ਹਲਕਾ ਆ, ਪਰ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿਣ ਨਹੀਂ ਦਿੱਤਾ। ਉਹਨਾਂ ਇੱਕ ਲਿਮਟਿਡ ਪਾਰਟੀ ਬਣਾ ਲਈ ਅਕਾਲੀ ਦਲ। ਵੀਰੋ, ਹਲਕਾ ਪੰਥਕ ਹੀ ਆ, ਪਰ ਪੰਥਕ ਹਲਕਾ ਜਿਹੜਾ ਪੰਥ ਦੇ ਨਾਂ ਤੇ ਅਕਾਲੀ ਦਲ ਧਰੋਹ ਕਮਾਉਂਦਾ ਰਿਹਾ, ਉਹ ਐਰਕਾਂ ਲੋਕਾਂ ਇਹਨਾਂ ਦੇ ਹੱਕ 'ਚ ਨਹੀਂ ਭੁਗਤਣਾ। ਪੰਥਕ ਹਲਕਾ ਪੰਥ ਦੇ ਨਾਲ ਖੜੂਗਾ, ਆਮ ਆਦਮੀ ਪਾਰਟੀ ਦੇ ਨਾਲ ਖੜੂਗਾ, ਵੱਡੀ ਲੀਡ ਨਾਲ ਖਡੂਰ ਸਾਹਿਬ ਲੋਕ ਸਭਾ ਜਿਤਾਊਗਾ।
ਬੋਲੇ
ਸਤਿ ਸ੍ਰੀ ਅਕਾਲ। ਭਰਾਵੋ, ਜਦੋਂ ਹਰਸਿਮਰਤ ਕੌਰ ਬਾਦਲ ਇੱਥੋਂ ਲੜਨ ਲਈ ਤਿਆਰ ਹੋਏ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਰਵਾ ਕਰਾਇਆ। ਆਪਾਂ ਨੂੰ ਪਤਾ ਹੀ ਆ, ਆਮ ਆਦਮੀ ਪਾਰਟੀ ਇੱਕ ਵਾਹਦ ਪਾਰਟੀ ਆ ਜਿਹੜੀ ਸਰਵਾ ਕਰਵਾ ਕੇ ਟਿਕਟ ਦਿੰਦੀ ਆ। ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, 117 ਦੇ 117 ਉਮੀਦਵਾਰ ਸਰਵਾ ਕਰਾ ਕੇ ਖਿਲਾਰੇ ਵੋਟਾਂ ਦੇ ਵਿੱਚ। ਤੇ ਸਰਵਾ ਹੋਇਆ, ਜਿਨ੍ਹਾਂ ਨੂੰ ਲੋਕ ਚਾਹੁੰਦੇ ਸਨ, ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ 2022 ਦੇ ਵੇਲੇ। ਤੇ ਭਰਾਵੋ, 117 ਉਮੀਦਵਾਰਾਂ ਦੇ ਵਿੱਚੋਂ 92 ਉਮੀਦਵਾਰ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ। ਜੇ ਲੋਕਾਂ ਦੇ ਮੁਤਾਬਕ ਉਮੀਦਵਾਰ ਦਿੱਤੇ, ਉਹ ਤਾਂ ਕਰਕੇ ਏਡਾ ਵੱਡਾ ਬਹੁਮਤ ਆਇਆ। ਜਿਹਨੂੰ ਲੋਕ ਚਾਹੁੰਦੇ ਆ, ਜੇ ਪਾਰਟੀਆਂ ਉਹਨੂੰ ਟਿਕਟ ਦੇਣ ਤੇ ਫਿਰ ਲੋਕ ਫਤਵਾ ਵੀ ਵੱਡਾ ਦਿੰਦੇ ਆ। ਭਰਾਵੋ, ਉਸੇ ਤਰ੍ਹਾਂ ਹੀ ਜਿਵੇਂ 117 ਚੋਂ 92 ਜਿੱਤ ਕੇ ਵਿਧਾਨ ਸਭਾ 'ਚ ਗਏ, ਸਰਵਾ ਕਰਾ ਕੇ ਟਿਕਟਾਂ ਦਿੱਤੀਆਂ, ਹੁਣ ਫੇਰ ਆਮ ਆਦਮੀ ਪਾਰਟੀ ਨੇ ਸਰਵਾ ਕਰਾਇਆ। 13 ਦੇ 13 ਹਲਕਿਆਂ 'ਚ ਸਰਵਾ ਕਰਾਇਆ ਤੇ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਸਰਵਾ ਹੋਰ ਹੋਰ ਨਾਵਾਂ ਦਾ ਚੱਲਦਾ ਸੀ। ਤੇ ਜਿਹੜੀ ਸੰਗਤ ਆ, ਉਹਨਾਂ ਲੋਕਾਂ ਨੇ ਨਾਂ ਲਿਆ ਵੀ ਇਸ ਬੰਦੇ ਨਹੀਂ ਜਿੱਤਣਾ, ਜੇ ਜਿਤਾਉਣਾ ਜੇ ਤੇ ਲਾਲਜੀਤ ਭੁੱਲਰ ਨੂੰ ਟਿਕਟ ਦਿਓ। ਤੁਹਾਂ ਭਰਾਵਾਂ ਨੇ ਹੀ ਨਾਂ ਲਿਆ। ਪਹਿਲਾਂ ਤਾਂ ਮੈਂ ਤੁਹਾਨੂੰ ਸਜਦਾ ਕਰਦਾ ਸਾਰੇ ਭਰਾਵਾਂ ਨੂੰ, ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ। ਤੁਹਾਡੇ ਭਰਾਵਾਂ ਨੂੰ ਫੋਨ ਆਏ, ਸੱਥਾਂ ਚੋਂ ਸਰਵਾ ਆ, ਦੁਕਾਨਦਾਰਾਂ ਤੋਂ ਸਰਵਾ ਕੀਤਾ ਗਿਆ, ਵਪਾਰੀਆਂ ਤੋਂ, ਆੜ੍ਹਤੀਆਂ ਤੋਂ ਸਰਵਾ ਕੀਤਾ ਗਿਆ, ਮਜ਼ਦੂਰਾਂ ਤੋਂ, ਪੱਲੇਦਾਰਾਂ ਤੋਂ, ਮਿਸਤਰੀਆਂ ਤੋਂ ਸਰਵਾ ਕੀਤਾ ਗਿਆ। ਤੇ ਲੋਕਾਂ ਨੇ ਨਾਂ ਲਿਆ, ਜੇ ਜਿੱਤਣਾ ਆਮ ਆਦਮੀ ਪਾਰਟੀ ਲਾਲਜੀਤ ਭੁੱਲਰ ਨੂੰ ਟਿਕਟ ਦੇਵੇ ਐਮਪੀ ਦੀ, ਤੇ ਜਿੱਤ ਨਿਸ਼ਚਿਤ ਆ। ਸਤਿ ਸ੍ਰੀ ਅਕਾਲ। ਤੇ ਭਰਾਵੋ, ਮੈਂ ਤੁਹਾਡਾ ਸਾਰਿਆਂ ਦਾ, ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਲਾਲਜੀਤ ਸਿੰਘ ਨੂੰ ਪਹਿਲਾਂ MLA ਤੇ ਮੁੜ ਕੇ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ। ਮੈਂ ਧੰਨਵਾਦ ਕਰਦਾ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਜਿਨ੍ਹਾਂ ਨੇ ਐਡੀਆਂ ਐਡੀਆਂ ਵਜ਼ੀਰੀਆਂ ਦਿੱਤੀਆਂ ਤੇ ਹੁਣ ਮੈਂਬਰ ਪਾਰਲੀਮੈਂਟ ਵਰਗੀ ਸੇਵਾ ਕਰਨ ਦਾ ਮੌਕਾ ਦਿੱਤਾ। ਜੇ ਕੁਝ ਹੁੰਦਾ ਆ ਤੇ ਭਰਾਵੋ, ਤਖਤ ਤੇ ਤਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਦਿੰਦੇ ਆ। ਤੇ ਮਹਾਰਾਜ ਕਿਰਪਾ ਕਰੇ, ਜੇ ਤੁਸਾਂ ਦਾਸ ਨੂੰ ਜਿਤਾ ਕੇ, ਉਹ ਜਿਤਾ ਤੇ ਤੁਸਾਂ ਦਿੱਤਾ, ਅੱਜ ਖੇਮਕਰਨ ਵਾਲਿਆਂ ਨੇ ਮੁੱਢ ਬੰਨ੍ਹਤਾ। ਸਤਿ ਸ੍ਰੀ ਅਕਾਲ। ਜਦੋਂ ਤੁਹਾਡੇ ਭਰਾ ਦਾ ਨਾਂ ਅਨਾਉਂਸ ਹੋਇਆ ਆਮ ਆਦਮੀ ਪਾਰਟੀ ਵੱਲੋਂ, ਤੇ ਬੀਬਾ ਹਰਸਿਮਰਤ ਕੌਰ ਬਾਦਲ ਇੱਥੋਂ ਫੇਰ ਪਿੱਛੇ ਆਪਦੇ ਹਲਕੇ ਵੱਲ ਮੁੜ ਗਏ। ਫਿਰ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਕੋਰ ਕਮੇਟੀ ਵੱਲੋਂ। ਤੇ ਬਿਕਰਮ ਸਿੰਘ ਮਜੀਠੀਆ ਨੇ ਅੱਗੋਂ ਦੱਸਾਂ ਕੀ ਕਿਹਾ? ਉਹਨਾਂ ਕਿਹਾ ਵੀ ਭਾਊ, ਜਦੋਂ ਸਿਰ ਦੇਣਾ ਹੁੰਦਾ ਉਦੋਂ ਮੈਨੂੰ ਆਵਾਜ਼ ਮਾਰ ਲੈਂਦੇ, ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਲਾਰ ਕੇ ਅੱਗੇ ਮੇਰੀ ਬਲੀ ਦਵਾਤੀ ਜੇ, ਮੈਨੂੰ ਹਰਾਤਾ ਜੇ, ਮੈਂ ਨਹੀਂ ਖਡੂਰ ਸਾਹਿਬੋਂ ਲੜਨੀ।
ਆਦੇਸ਼ ਪ੍ਰਤਾਪ ਨੂੰ ਕਰੋ ਅੱਗੇ। ਤੇ ਭਰਾਵੋ, ਆਦੇਸ਼ ਪ੍ਰਤਾਪ ਨੇ ਸਾਰੀ ਜ਼ਿੰਦਗੀ ਨਾ ਤੇ ਵਿਰਸੇ ਵਲਟੋਹੇ ਦੀ ਚੰਗੀ ਕੀਤੀ, ਨਾ ਹਰਵੀਰ ਸੰਧੂ ਦੀ ਚੰਗੀ ਕੀਤੀ, ਨਾ ਬ੍ਰਹਮਪੁਰੇ ਦੀ ਚੰਗੀ ਕੀਤੀ। ਆਦੇਸ਼ ਪ੍ਰਤਾਪ ਕਹਿੰਦਾ, ਮੈਂ ਐਮਪੀ ਦੀ ਚੋਣ ਨਹੀਂ ਲੜਨੀ, ਮੈਂ ਤੇ ਅਗਾਂਹ 27 ਵੇਖੂੰ, ਮੈਂ ਨਹੀਂ ਚੋਣ ਲੜਨੀ। ਵੀ ਜਿਹੜੇ ਵੀ ਉਮੀਦਵਾਰ ਨੂੰ ਅੱਗੇ ਕਰਦੇ ਆ, ਉਹੋ ਹੀ ਪੂਛਾਂ ਚੁੱਕ ਕੇ ਭੱਜ ਜਾਂਦਾ। ਤਗੜੇ ਹੋ ਜਾਓ, ਜਿੱਤ ਤੁਹਾਡੀ ਨਿਸ਼ਚਿਤ ਆ। ਜਿੱਤ ਤੁਹਾਡੀ ਨਿਸ਼ਚਿਤ ਆ। ਹੁਣ ਬਸ ਲੀਡ ਵਧਾ ਦਿਓ, ਜਿੰਨੀ ਲੀਡ ਵੱਧ ਕਰ ਦਿਓਗੇ। ਭਰਾਵੋ ਵੇਖੋ, ਜਿਹੜੇ ਪਿੰਡ ਚੋਂ, ਜਿਹੜੇ ਹਲਕੇ ਚੋਂ ਮੇਰੀ ਲੀਡ ਵੱਧ ਹੋਈ, ਜਿਹੜੀਆਂ ਗ੍ਰਾਂਟਾਂ ਆਉਣੀਆਂ, ਮੇਰਾ ਵੀ ਫਰਜ਼ ਬਣਦਾ ਫਿਰ ਉਸ ਹਲਕੇ ਨੂੰ, ਉਸ ਪਿੰਡ ਨੂੰ, ਉਸ ਸ਼ਹਿਰ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਦਿਆਂ। ਕਿਸੇ ਗੱਲ ਦੀ ਗ੍ਰਾਂਟਾਂ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਊਗੀ। ਤੇ ਬਾਕੀ ਰਹੀ ਗੱਲ ਕੰਮਾਂ ਦੀ, ਪਿਛਲੀਆਂ ਸਰਕਾਰਾਂ, ਰਵਾਇਤੀ ਪਾਰਟੀਆਂ ਦੀਆਂ ਜਦੋਂ ਸਰਕਾਰਾਂ ਬਣਦੀਆਂ ਸਨ, ਪਹਿਲੇ 4 ਸਾਲਾਂ ਦੇ ਵਿੱਚ ਨਜਾਇਜ਼ ਪਰਚੇ, ਧੱਕੇਸ਼ਾਹੀਆਂ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ, ਹੈਰੋਇਨ ਸਮੈਕ ਦੇ ਸਮਗਲਰ ਗੈਂਗਸਟਰਾਂ ਦੀ ਪਿੱਠ ਥਾਪੜੀ ਜਾਂਦੀ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਹਾਡਾ ਭਰਾ ਸਰਵਣ ਸਿੰਘ ਧੁੰਨ ਇੱਥੋਂ ਖੇਮਕਰਨ ਤੋਂ MLA, ਲਾਗਲੇ ਹਲਕੇ ਤੋਂ, ਪੱਟੀ ਤੋਂ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਇਆ ਪੱਟੀ ਦੇ ਲੋਕਾਂ ਨੇ, ਤੇ ਮੁੜ ਕੇ ਪਾਰਟੀ ਨੇ ਮਾਣ ਦਿੱਤਾ, ਬਾਬੇ ਨਾਨਕ ਨੇ ਵਜ਼ੀਰ ਬਣਾਇਆ ਪੰਜਾਬ ਦਾ। ਨਾ ਲਾਲਜੀਤ ਸਿੰਘ ਭੁੱਲਰ ਨੇ, ਨਾ ਸਰਵਣ ਸਿੰਘ ਧੁੰਨ ਨੇ, ਨਾ ਤੇ ਕਿਸੇ ਨਸ਼ੇ ਦੇ ਸੌਦਾਗਰ ਦੀ ਪਿੱਠ ਥਾਪੜੀ, ਨਾ ਕਿਸੇ ਗੈਂਗਸਟਰ ਨੂੰ ਬੜ੍ਹਾਵਾ ਦਿੱਤਾ। ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ, ਅਸੀਂ ਕਹਿ ਤਾ ਪੁਲਿਸ ਅਫਸਰਾਂ ਨੂੰ, ਠੋਕ ਕੇ ਪਰਚਾ ਦੇ ਤੇ ਕਰ ਕਾਰਵਾਈ, ਸੁੱਟ ਸਲਾਖਾਂ ਦੇ ਪਿੱਛੇ ਇਹਨੂੰ। ਨਾ ਕਿਸੇ ਸਮਗਲਰ ਦੀ, ਨਾ ਕਿਸੇ ਤਸਕਰ ਦੀ ਪਹਿਲਾਂ ਮਦਦ ਕੀਤੀ, ਨਾ ਭਰਾਵੋ ਗਾਂਹ ਕਰਨੀ। ਮੈਂ ਆਪਦੇ ਪੱਟੀ ਹਲਕੇ ਦੀ ਗੱਲ ਕਰਾਂ, ਸਾਡੇ ਪਹਿਲਾਂ ਆਦੇਸ਼ ਪ੍ਰਤਾਪ ਕੈਰੋਂ ਦੇ ਸੰਗੀ ਸਾਥੀ ਹੈਰੋਇਨ ਸਮੈਕ ਵੇਚਦੇ ਰਹੇ ਤੇ ਵਿਕਾਉਂਦੇ ਰਹੇ, ਤੇ ਉਹਨਾਂ ਦੀ ਪੁਸ਼ਤ ਪਨਾਹੀ ਤੁਹਾਡੇ ਹਲਕੇ ਦੇ ਤੇ ਤਰਨਤਾਰਨ ਹਲਕੇ ਦੇ ਜਿਹੜੇ ਆਗੂ ਲਾਏ ਬਾਹਰਲੇ ਹਲਕਿਆਂ, ਸਾਡੇ ਪੱਟੀ ਹਲਕੇ, ਉਹ ਪੁਸ਼ਤ ਪਨਾਹੀ ਕਰਦੇ ਰਹੇ ਉਹਨਾਂ ਲੀਡਰੋ, ਉਹਨਾਂ ਬੰਦਿਆਂ ਦੀ ਜਿਹੜੇ ਗਲਤ ਕੰਮ ਕਰਦੇ ਸਨ। ਤੇ ਮੁੜ ਕੇ ਬਣੀ ਕਾਂਗਰਸ ਦੀ ਸਰਕਾਰ, ਹਰਮਿੰਦਰ ਸਿੰਘ ਗਿੱਲ MLA ਬਣੇ, ਤੇ ਜਿਹੜੇ ਘਰ ਰਹਿ ਕੇ ਉਹ ਇਲੈਕਸ਼ਨ ਲੜਦੇ ਰਹੇ 17 ਦੀ, ਉਸ ਘਰੇ 2 ਨੰਬਰ ਦੀ ਸ਼ਰਾਬ ਲੱਗੀ, ਸ਼ਰਾਬ ਦੂਜੀਆਂ ਸਟੇਟਾਂ ਤੋਂ ਆ ਕੇ ਵਿਕਦੀ ਰਹੀ। ਰੋਜ਼ ਦੇ ਦੋ ਦੋ ਤਿੰਨ ਤਿੰਨ ਟਰੱਕ 2 ਨੰਬਰ ਦੀ ਸ਼ਰਾਬ ਦੇ ਲੱਥਣੇ, ਤੇ ਰੋਜ਼ ਉਹ 2 ਨੰਬਰ ਦੀ ਸ਼ਰਾਬ ਹਲਕੇ 'ਚ, ਜ਼ਿਲ੍ਹੇ 'ਚ ਵਿਕਣੀ। ਤੇ ਤੁਹਾਨੂੰ ਪਤਾ ਨਾ, ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਸੈਂਕੜੇ ਮੌਤਾਂ ਹੋਈਆਂ ਸੀ। ਤੇ ਉਹ ਕਿਹਦੀ ਸ਼ਰਾਬ ਨਾਲ ਹੋਈਆਂ ਸੀ? ਇਹਨਾਂ MLA ਦੇ ਪੀਏ ਤੇ ਇਹਨਾਂ ਦੇ ਜਿਹੜੇ ਨਾਲ ਦੇ ਸੰਗੀ ਸਾਥੀ, ਉਹਨਾਂ ਦੀ 2 ਨੰਬਰ ਦੀ ਸ਼ਰਾਬ, ਜ਼ਹਿਰੀਲੀ ਸ਼ਰਾਬ ਨਾਲ ਉਹ ਮੌਤਾਂ ਹੋਈਆਂ ਸੀ। ਉਹਦੇ ਬਾਅਦ ਜਿਹੜੇ ਘਰ ਰਹਿ ਕੇ MLA ਹਰਮਿੰਦਰ ਗਿੱਲ ਨੇ 2017 ਦੀ ਇਲੈਕਸ਼ਨ ਲੜੀ, ਉਸ ਘਰ ਵਾਲੇ ਹੈਰੋਇਨ ਸਮੈਕ ਵੇਚਣ ਵਾਲੇ ਬੰਦਿਆਂ ਨੂੰ ਪ੍ਰਮੋਟ ਕਰਦੇ ਰਹੇ। ਉਹਨਾਂ ਤੇ ਪਰਚੇ ਹੋਣੇ, ਉਹਨਾਂ ਨੂੰ ਪੁਲਿਸ ਨੂੰ ਫੜਨ ਨਾ ਦੇਣਾ। ਤੇ ਭਰਾਵੋ, ਉਹਨਾਂ ਬੰਦਿਆਂ ਤੇ 20-20 ਪਰਚੇ ਸੀ। ਤੇ ਜਦੋਂ MLA ਦੀ ਸਿਫਾਰਸ਼ ਹੋਣੀ, ਉਹਨਾਂ ਬੰਦਿਆਂ ਨੂੰ ਫੜਨਾ ਨਾ, ਉਹਨਾਂ ਬੰਦਿਆਂ ਦੇ ਏਡੇ ਦਿਲ ਵਧ ਗਏ, ਦਿਨ ਦਿਹਾੜੇ ਪਿਸਤੌਲ ਲੈ ਕੇ ਉਹਨਾਂ ਲੋਕਾਂ ਨੂੰ ਗੋਲੀਆਂ ਮਾਰਨੀਆਂ, ਲੋਕਾਂ ਨੂੰ ਡਰਾਉਣਾ, ਧਮਕਾਉਣਾ, ਸੱਟਾਂ ਲਾਉਣੀਆਂ, ਲੱਤਾਂ ਬਾਹਾਂ ਭੰਨਣੀਆਂ ਉਹਨਾਂ ਬੰਦਿਆਂ ਨੇ। ਤੇ ਇੱਕ ਦਿਨ ਮੇਰੇ ਘਰ ਲਾਗੇ ਸਰਹਾਲੀ ਵਾਲੀ ਚੁੰਗੀ ਲਾਗੇ ਉਹ ਦੋ ਬੰਦੇ, ਤੁਹਾਨੂੰ ਯਾਦ ਹੋਣਾ, ਉਹਨਾਂ ਦੋ ਬੰਦਿਆਂ ਦਾ ਮੁੜ ਕੇ ਮਰਡਰ ਹੋ ਗਿਆ ਸੀ। ਉਹ ਹਰਮਿੰਦਰ ਗਿੱਲ ਦੇ ਸੰਗੀ ਸਾਥੀ ਸਨ, ਹੈਰੋਇਨ ਸਮੈਕ ਦੇ ਉਹ ਵੱਡੇ ਸਮਗਲਰ ਸਨ। ਉਹ ਆਪਦੇ ਵੱਲੋਂ ਉੱਥੇ ਬੰਦਿਆਂ ਨੂੰ ਡਰਾਉਣ ਆਏ, ਪਿਸਤੌਲ ਕੱਢਿਆ ਤੇ ਜਿਹੜੇ ਬੰਦੇ ਉੱਥੇ ਸਰਹਾਲੀ ਰੋਡ ਵਾਲੇ ਸਨ, ਉਹਨਾਂ ਉਹਨਾਂ ਦਾ ਪਿਸਤੌਲ ਖੋਹ ਕੇ ਦੋ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ। ਨਾ ਹਰਮਿੰਦਰ ਗਿੱਲ ਵਰਗੇ ਲੀਡਰ ਕਿਸੇ ਮੁੰਡੇ ਨੂੰ ਇਸ ਤਰ੍ਹਾਂ ਦੀ ਸ਼ੈਅ ਦਿੰਦੇ ਤੇ ਨਾ ਉਹ ਮੁੰਡੇ ਸਮਗਲਰ ਬਣਦੇ, ਨਾ ਉਹ ਮੁੰਡੇ ਕਤਲ ਹੁੰਦੇ, ਨਾ ਉਹਨਾਂ ਦੀਆਂ ਮਾਵਾਂ ਤੇ ਪਿਓ ਉਹਨਾਂ ਦੇ ਘਰ ਦੇ ਰੋਂਦੇ ਹੁਣ, ਅੱਖਾਂ ਤੇ ਘਸੁੰਨ ਦੇ ਦੇ ਰੋਂਦੇ ਉਹਨਾਂ ਦੇ ਘਰ ਦੇ ਕਿ ਅਸੀਂ ਇਹੋ ਜਿਹੇ ਲੀਡਰਾਂ ਤੋਂ ਆਪਦੇ ਮੁੰਡਿਆਂ ਨੂੰ ਪਿੱਛੇ ਰੱਖਦੇ। ਭਰਾਵੋ, ਲਾਲਜੀਤ ਭੁੱਲਰ MLA ਬਣਿਆ, ਮੰਤਰੀ ਬਣਿਆ, ਧੁੰਨ MLA ਬਣਿਆ, ਕਿਸੇ ਇੱਕ ਬੰਦਾ ਵੀ ਦੱਸ ਦੇ ਕਿਸੇ ਸਮੈਕ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਕਿਸੇ ਗੈਂਗਸਟਰ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਕਿਸੇ 2 ਨੰਬਰ ਦੀ ਸ਼ਰਾਬ ਵੇਚਣ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ। ਨਾ ਕੀਤੀ ਆ, ਨਾ ਅਗਾਂਹ ਕਰਾਂਗੇ। ਭਰਾਵੋ, ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਇਕੱਠੇ ਕੀਤੇ ਹੋਣ। ਇਹ ਲੋਕ ਲੋਕਾਂ ਦੀਆਂ ਲਾਸ਼ਾਂ ਤੋਂ ਨੋਟ ਇਕੱਠੇ ਕਰਦੇ ਰਹੇ ਆ ਭਰਾਵੋ। ਇੱਥੋਂ ਤੱਕ ਕਿ ਜਿਹੜੇ MLA ਆ, ਤਕਾਲਾਂ ਨੂੰ ਇਹ ਆਪਦਾ ਹਿੱਸਾ, ਜਿਹੜੀ 2 ਨੰਬਰ ਦੀ ਸ਼ਰਾਬ ਵਿਕਦੀ ਸੀ, ਐਨਕਾਂ ਠਾਹ ਕਰਕੇ, ਅੱਖਾਂ ਠਾਹ ਕਰਕੇ ਗਿਣ ਗਿਣ ਕੇ ਆਪਦੇ ਹਿੱਸੇ ਖੜਦੇ ਰਹੇ। ਜਿਹੜੇ ਬੰਦੇ ਉੱਥੇ ਸ਼ਰਾਬ ਦਾ ਧੰਦਾ ਕਰਦੇ ਰਹੇ, ਉਹ ਬੰਦੇ ਇਹਨਾਂ ਦੀਆਂ ਸਾਰੀਆਂ, ਅਸੀਂ ਬੋਲਦੇ ਘੱਟ ਆ, ਇਹਨਾਂ ਦੀ ਇੱਕ ਇੱਕ ਗੱਲ ਦਾ ਸਾਨੂੰ ਪਤਾ। ਅਸੀਂ ਬੋਲਦੇ ਘੱਟ, ਅਸੀਂ ਆਂਹਦੇ ਆ ਵੀ ਚਲੋ ਇਹ ਰਾਂਝਾ ਰਾਜੀ ਕਰ ਲੈਣ, ਪਰ ਹੁਣ ਇਲੈਕਸ਼ਨ ਆ, ਜੇ ਕੋਈ ਗੱਲ ਕਰਨਗੇ, ਇਹਨਾਂ ਦੀ ਗੱਲ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਪਿੱਛੇ ਨਹੀਂ ਹਟਾਂਗੇ। ਜਿਹੜੀ ਗੱਲ ਇਹ ਕਰਨਗੇ, ਉਹਦਾ ਦੋ ਟੁੱਕ ਇਹਨਾਂ ਨੂੰ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਤੇ ਭਰਾਵੋ, ਮੈਨੂੰ ਬੜਾ ਤੁਹਾਂ ਸਤਿਕਾਰ ਦਿੱਤਾ ਖੇਮਕਰਨ ਵਾਲਿਆਂ ਨੇ, ਸਰਦਾਰ ਸਰਵਣ ਸਿੰਘ ਧੁੰਨ ਨੇ, ਜਥੇਦਾਰ ਸਤਨਾਮ ਸਿੰਘ ਮਨਾਵਾ ਨੇ। ਮੈਂ ਹੁਣ 2 ਮਿੰਟ ਹੀ ਲੈਣੇ ਆ, ਮੈਂ ਸਮਾਪਤੀ ਕਰ ਦੇਣੀ ਆ, ਗਰਮੀ ਬੜੀ ਆ। ਮੈਂ ਤੁਹਾਡਾ ਧੰਨਵਾਦ ਕਰਦਾ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਬੈਠੇ ਰਹੇ, ਆਪਦੇ ਕੰਮਕਾਰ ਛੱਡ ਕੇ ਸਾਡੇ ਸਾਥੀਆਂ ਦੇ ਮੇਰੇ ਵਿਚਾਰ ਸੁਣੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਥੇ ਆਏ ਇੱਕ ਇੱਕ ਵਲੰਟੀਅਰ ਦਾ।
ਸਤਿ ਸ੍ਰੀ ਅਕਾਲ। ਇੱਕ ਇੱਕ ਵਲੰਟੀਅਰ ਸਾਥੀ ਦਾ, ਇੱਕ ਇੱਕ ਲੀਡਰ ਦਾ, ਇੱਕ ਇੱਕ ਬੱਚੇ ਦਾ, ਇੱਕ ਇੱਕ ਬਜ਼ੁਰਗ ਦਾ, ਇੱਕ ਇੱਕ ਨੌਜਵਾਨ ਦਾ ਧੰਨਵਾਦ ਕਰਦਾ। ਇਹ ਹੁਣ ਤੁਹਾਡੀ ਆਪਣੀ ਇਲੈਕਸ਼ਨ ਜੇ, ਸਾਰਾ ਹੀ ਜ਼ੋਰ ਲਾ ਦਿਓ, ਸਿਰ ਤੋਂ ਲੈ ਕੇ ਪੈਰਾਂ ਤੱਕ, ਪੱਬਾਂ ਤੇ ਹੋ ਕੇ ਜ਼ੋਰ ਲਾ ਦਿਓ। ਇਹ ਇਲੈਕਸ਼ਨ ਜਿੱਤਣੀ ਤੁਹਾਡੀ ਸਰਦਾਰੀ ਜੇ, ਤੁਹਾਡੀ ਇੱਜ਼ਤ ਜੇ। ਤੇ ਨਾਲ ਇਹ ਲੋਕ ਕਹਿੰਦੇ ਹੁੰਦੇ ਕਿ 2022 ਦੇ ਵਿੱਚ ਨੇ ਇਹ ਵਾ ਚੱਲੀ ਸੀ, ਐਰਕਾਂ ਇਹਨਾਂ ਨੂੰ ਪਤਾ ਲੱਗ ਜੇ, ਐਰਕਾਂ ਤੂਫਾਨ ਲਿਆ ਦਿਓ, 24 ਚ ਤੂਫਾਨ ਲਿਆ ਦਿਓ। ਇਹ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਦਾ, ਆਇਆਂ ਦਾ ਬਹੁਤ ਬਹੁਤ ਧੰਨਵਾਦ।